ਮੈਂ ਆਪਣਾ ਛੱਬੀ ਕਿਲੋ weight loss ਕੀਤਾ ਜੀ ਤਿੰਨ ਮਹੀਨੇ ਦੇ ਵਿੱਚ ਜੀ।
ਤਿੰਨ ਮਹੀਨੇ ਦੇ ਵਿੱਚ, ਓਕੇ।
ਹਾਂਜੀ ਹਾਂਜੀ।
ਅੱਛਾ, ਕੋਈ ਸਾਈਡ ਇਫੈਕਟ ਵਗੈਰਾ?
ਨਹੀਂ ਵੀਰ ਜੀ, ਸਾਈਡ ਇਫੈਕਟ ਤਾਂ ਕੋਈ ਨਹੀਂ ਗਾ, ਇਹ ਤਾਂ ਹੈਲਥ ਇਸ਼ੂ ਸੀਗੇ ਜਿਹੜੇ ਮੇਰੇ ਉਹੀ ਦੂਰ ਹੋਏ ਨੇ ਜੀ।
ਅੱਛਾ,
ਅਤੇ ਜਿੱਦਾਂ ਮੈਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਸੀਗੀ ਕਾਫੀ ਟਾਈਮ ਤੋਂ, ਅਤੇ ਪੀ ਸੀ ਆ ਸੀਗਾ, ਥਾਇਰਾਇਡ ਸੀਗਾ, ਅਤੇ ਉਹ ਸਾਰੀਆਂ ਪ੍ਰੋਬਲਮ ਮੇਰੀਆਂ weight loss ਦੇ ਨਾਲ ਹੀ ਦੂਰ ਹੋਈਆਂ ਨੇ ਵੀਰ ਜੀ।
ਓਕੇ, ਠੀਕ ਹੈ ਜੀ।
ਹਾਂਜੀ।
ਅੱਛਾ, ਜਿਵੇਂ ਆਪਾਂ ਨੇ ਲਿਆ ਸੀਗਾ, ਮੰਨ ਲਓ ਤੁਸੀਂ ਜਦੋਂ ਲੈਂਦੇ ਹੋ ਜਾਂ ਮੈਨੂੰ ਜ਼ਰੂਰਤ ਹੈ ਮੈਂ ਲੈਣਾ, ਤਾਂ ਇਹਦੇ ਅ, ਵਿੱਚ ਹੈ ਕੀ ਚੀਜ਼ ਆ ਪਾਈ ਹੋਈ ਜਿਹੜੀ ਮਤਲਬ ਠੀਕ ਕਰਦੀ ਹੈ?
ਹਾਂਜੀ ਵੀਰ ਜੀ, ਸਾਡਾ ਨਿਊਟ੍ਰੀਸ਼ਨ ਹੈ, ਵੈਜੀਟੇਬਲ ਅਤੇ ਫਰੂਟਸ ਤੋਂ ਬਣਿਆ ਹੋਇਆ।
ਅੱਛਾ,
ਜਿੱਦਾਂ ਸੱਠ ਪਰਸੈਂਟ ਹੋਮ ਡਾਇਟ ਹੋਊਗੀ ਅਤੇ ਚਾਲੀ ਪਰਸੈਂਟ ਸਾਡਾ ਨਿਊਟ੍ਰੀਸ਼ਨ ਹੋਊਗਾ।
ਮੈਂ ਜੀ ਨਿਊਟ੍ਰੀਸ਼ਨ ਅਤੇ ਡਾਈਟ ਪਲਾਨ ਇਹਨਾਂ ਦਾ ਲਿਆ ਸੀਗਾ ਜੀ।
ਓਕੇ,
ਹਾਂਜੀ, ਪਹਿਲਾਂ ਸਤਾਸੀ ਕਿੱਲੋ ਵਜਨ ਸੀਗਾ ਜੀ ਅਤੇ ਹੁਣ ਮੇਰਾ ਇਕਾਹਠ ਕਿੱਲੋ ਆ ਜੀ, ਮਤਲਬ ਸਤਾਈ ਕਿੱਲੋ ਵਜਨ ਮੈਂ ਢਾਈ ਮਹੀਨਿਆਂ 'ਚ ਘਟਾਇਆ।
ਹਾਂਜੀ। ਢਾਈ ਮਹੀਨਿਆਂ 'ਚ ਸਤਾਈ ਕਿਲੋ weight।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਬਹੁਤ ਸਾਰੇ ਲੋਕ ਸੋਚ ਰਹੇ ਨੇ ਕੋਈ ਇਹਦਾ ਸਾਈਡ ਇਫੈਕਟ ਹੋਊਗਾ, ਪਰ ਨਹੀਂ। ਬਹੁਤ ਸਾਰੀ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਸਾਡੀ ਫੀਮੇਲ ਦੀਆਂ ਖਾਸ ਕਰਕੇ ਜੀ।
ਹਾਂਜੀ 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 ਹਾਂਜੀ
ਘਰੇ ਨਿੰਬੂ ਪਾਣੀ ਵੀ ਪੀਣਾ ਨਿਰਨੇ ਕਾਲਜੇ ਉੱਠ ਕੇ, ਹੈ ਨਾ, ਐਪਲ ਦਾ ਵਿਨੇਗਰ ਵੀ ਯੂਜ਼ ਕੀਤਾ, ਡਾਈਟ ਵੀ ਕਰ ਕਰਕੇ ਦੇਖ ਲਈ, ਜਿੰਮ ਵੀ ਕਰਕੇ ਦੇਖ ਲਿਆ, ਬਹੁਤ ਜ਼ਿਆਦਾ ਕੁਛ ਕਰਕੇ ਦੇਖ ਲਿਆ।
ਹਾਂਜੀ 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 ਹਾਂਜੀ। ਬਹੁਤ ਕੁਝ ਕਰਨਾ ਪੈਂਦਾ।
ਜਿੱਥੇ ਅਸੀਂ ਆਪਣੇ ਆਪ ਘਰ ਹੈ ਨਾ ਬਿਨਾਂ ਨੌਲੇਜ ਤੋਂ ਲੈ ਲੱਗ ਜਾਂਦੇ ਹਾਂ ਕਰਨ, ਉੱਥੇ ਫਾਇਦੇ ਦੀ ਜਗ੍ਹਾ ਨੁਕਸਾਨ ਹੀ ਕਰੇ।
ਹਾਂਜੀ ਹਾਂਜੀ। ਨੁਕਸਾਨ ਹੁੰਦੇ ਨੇ, ਬਿਲਕੁਲ ਬਿਲਕੁਲ।
ਪਰ ਜਦੋਂ ਮੈਂ ਡਾਈਟ ਪਲਾਨ ਅਤੇ ਨਿਊਟ੍ਰੀਸ਼ਨ ਵਰਤਿਆ ਅਤੇ ਆਪਣੇ ਆਪ ਨੂੰ ਫਿੱਟ ਵੀ ਕੀਤਾ ਅਤੇ ਜਿਹੜੇ ਹੈਲਥ ਇਸ਼ੂਜ਼ ਉਹ ਵੀ ਠੀਕ ਹੋਏ ਮੇਰੇ।
ਹਾਂਜੀ, ਠੀਕ ਹੈ ਜੀ। ਉਹ ਵੀ ਠੀਕ ਹੋਏ ਨੇ।
ਹਾਂਜੀ।
ਠੀਕ ਹੈ, ਮਤਲਬ ਅ, ਇਹਦਾ ਨੁਕਸਾਨ ਨਹੀਂ, ਫਾਇਦੇ ਹੀ ਹੁੰਦੇ ਨੇ।
ਬਿਲਕੁਲ ਜੀ, ਫਾਇਦੇ ਹੀ ਹੁੰਦੇ ਨੇ ਜੀ।
ਠੀਕ।
ਤੇ ਇੱਕ ਮਹੀਨੇ 'ਚ ਅੱਠ ਕਿੱਲੋ ਵਜਨ ਘਟਾਇਆ ਜੀ।
ਅੱਛਾ, ਹੈ ਜੀ, ਕਾਹਤੋਂ ਬੋਲਦੇ ਹੋ? ਡਰਦੇ ਹੋ ਕਿਸੇ ਤੋਂ? ਧੱਕੇ ਨਾਲ ਬੁਲਾ ਰਹੇ ਨੇ ਇਹ?
ਨਹੀਂ, ਗਲਾ ਬੈਠਿਆ ਹੋਇਆ, ਗਲਾ ਬੈਠਿਆ ਹੋਇਆ।
ਅੱਛਾ, ਤੁਸੀਂ ਇੱਕ ਮਹੀਨੇ ਦੇ ਵਿੱਚ ਅੱਠ ਕਿਲੋ weight ਆਪਦਾ ਲੋਸ ਕੀਤਾ ਹੈ। ਅੱਛਾ, ਕੋਈ ਨੁਕਸਾਨ ਜਾਂ ਮਤਲਬ ਕਿ?
ਨਹੀਂ, ਹਜੇ ਲੈ ਵੀ ਰਹੀ ਹਾਂ, ਹਜੇ ਨੁਕਸਾਨ ਕੋਈ ਨਹੀਂ ਹੈਗਾ ਜੀ।
ਅੱਛਾ, ਲੈ ਰਹੇ ਹੋ, ਠੀਕ ਹੈ।
ਹਾਂਜੀ।
ਹੁਣ ਸਿਰਫ ਤਿੰਨ ਦਿਨਾਂ ਦੀ ਗੱਲ ਹੈ, ਅਗਰ ਤਿੰਨ ਦਿਨਾਂ ਦੇ ਵਿੱਚ ਫਾਇਦਾ ਨਾ ਹੋਇਆ ਨਾ, ਪੂਰੇ ਪੈਸੇ ਤੁਹਾਡੇ ਵਾਪਸ ਮਿਲ ਜਾਣਗੇ। ਬਸ ਕਰਨਾ ਕੀ ਹੈ ਇਹਨਾਂ ਨੂੰ, ਜਿਹੜੇ ਡੱਬਿਆਂ 'ਚੋਂ ਤੁਸੀਂ ਖਾਧਾ ਉਹ ਡੱਬੇ ਵਾਪਸ ਕਰਨੇ ਨੇ। ਤੇ ਆਹ ਭੈਣ ਜੀ ਆ ਗਏ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਦੋਸਤੋ, ਅਗਰ ਤੁਸੀਂ ਵੀ ਲੈਣਾ ਚਾਹੁੰਦੇ ਹੋ, ਕਮੈਂਟਾਂ ਦੇ ਵਿੱਚ ਕਈ ਵਾਰੀ ਕਿਸੇ ਨੇ ਗਲਤ ਨੰਬਰ ਪਾਏ ਹੁੰਦੇ ਨੇ, ਉੱਥੇ ਬਿਲਕੁਲ ਨਹੀਂ ਜਾਣਾ। ਵੀਡੀਓ ਦੇ ਉੱਤੇ ਨੰਬਰ ਚੱਲ ਰਿਹਾ, ਇਸੇ ਨੰਬਰ ਦੇ ਉੱਤੇ ਕਾਲ ਕਰਨੀ ਹੈ ਤੇ ਤੁਹਾਨੂੰ ਜਿਹੜਾ ਇਹਨਾਂ ਦਾ ਪੂਰਾ ਦੁਕਾਨ ਦਾ ਉਹ ਐਡਰੈਸ ਵੀ ਆਪਾਂ ਪੂਰਾ ਤੁਹਾਨੂੰ ਸ਼ੋਅ ਕਰ ਦਾਂਗੇ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਅ, ਜਦੋਂ ਮੰਨ ਲਓ ਤੁਹਾਡੇ ਕੋਲੇ ਕਾਲ ਆਉਂਦੀ ਆ, ਫੋਨ ਆਉਂਦਾ ਹੈ ਹਨਾ, ਅਗਲਾ ਪੁੱਛਦਾ ਵੀ ਇੱਕ ਮਹੀਨੇ ਦੇ ਵਿੱਚ ਅ, ਕਿੰਨਾ weight loss ਹੋ ਜਾਊਗਾ, ਤਾਂ ਉਹਦਾ ਜਵਾਬ ਕੀ ਹੈ?
ਹਾਂਜੀ ਵੀਰ ਜੀ, ਉਹ ਅਸੀਂ ਹਾਈਟ ਦੇ ਅਕੋਰਡਿੰਗ ਦੱਸਦੇ ਹਾਂ ਅਤੇ weight ਦੇ ਅਕੋਰਡਿੰਗ ਦੱਸਦੇ ਹਾਂ ਵੀ ਕਿੰਨਾ ਜ਼ਿਆਦਾ ਉਹਨਾਂ ਦਾ weight, ਉਹ ਦੱਸਦੇ ਹਾਂ, ਉਹਦੇ ਅਕੋਰਡਿੰਗ ਅਸੀਂ ਦੱਸਦੇ ਹਾਂ ਵੀ ਕਿੰਨਾ ਉਹਨਾਂ ਦਾ ਲੋਸ ਹੋ ਜਾਊਗਾ।
ਠੀਕ ਹੈ। ਅੱਛਾ, ਕਈ ਲੋਕ ਆ ਨਹੀਂ ਸਕਦੇ ਹਨਾ, ਮੰਨ ਲਓ ਹੁਣ ਆਪਾਂ ਐਡਰੈਸ ਦੇਵਾਂਗੇ, ਕਈ ਲੋਕ ਆ ਨਹੀਂ ਸਕਦੇ, ਕੀ ਘਰੇ ਬੈਠੇ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਲੋਕਾਂ ਨੂੰ ਲੋੜ ਆ, ਉੱਥੇ ਤੱਕ ਪਹੁੰਚ ਜੂ?
ਹਾਂਜੀ ਵੀਰ ਜੀ, ਅਸੀਂ ਔਨਲਾਈਨ ਭੇਜਦੇ ਹਾਂ। ਜਿਹੜੇ ਆਲ ਇੰਡੀਆ ਆਪਣੀ ਸ਼ਿਪਿੰਗ ਫਰੀ ਹੈ ਅਤੇ ਜਿਹੜੇ ਬਾਹਰਲੇ ਉਹਨਾਂ ਨੂੰ ਕੰਟਰੀ ਦੇ ਅਕੋਰਡਿੰਗ ਸ਼ਿਪਿੰਗ ਲੱਗਦੀ ਹੈ।
ਠੀਕ ਹੈ ਜੀ। ਹਾਂਜੀ, ਸ਼ਿਪਿੰਗ ਲੱਗਦੀ ਹੈ।
ਹਾਂਜੀ।
ਦੋਸਤੋ, ਜੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਆ ਵੀ ਸਕਦੇ ਹੋ, ਅਗਰ ਨਹੀਂ ਆਉਣਾ ਚਾਹੁੰਦੇ ਤਾਂ ਤੁਸੀਂ ਇਹਨਾਂ ਨੂੰ ਰੁਪਈਏ ਪਾਓ, ਆਪਦਾ ਜਿਹੜਾ ਨਿਊਟ੍ਰੀਸ਼ਨ ਹੈ ਜਾਂ ਕਿੱਟ ਹੈ ਉਹ ਆਪਣੇ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਤੇ ਹੋਰ ਵੀ ਆ ਦੋਸਤੋ, ਬੱਚਿਆਂ ਵਾਸਤੇ ਵੀ ਜਿਹੜਾ ਮਤਲਬ ਇਹਦਾ ਰਿਜ਼ਲਟ ਹੈ, ਬੱਚਿਆਂ ਲਈ ਜਿਹੜੀ ਇੱਕ ਕਿੱਟ ਆਉਂਦੀ ਹੈ ਉਹ ਬੇਟਾ ਬੱਚਾ ਖੜਾ ਹੈ, ਆਪਾਂ ਗੱਲਬਾਤ ਕਰਾਂਗੇ। ਬੱਚੇ, ਤੁਸੀਂ ਕੀ ਲਿਆ ਸੀ ਬੇਟਾ?
ਕਿਸ ਗਰੋ ਲੈਤਾ ਹੀ।
ਕਿਡਸ ਗਰੋ। ਆ ਬੱਚੇ ਨੇ ਕਿਡਸ ਗਰੋ ਲਿਆ ਸੀ। ਅੱਛਾ, ਉਹਦਾ ਬੇਟਾ ਕੀ ਫਾਇਦਾ ਹੋਇਆ?
ਮੇਰੀ ਹਾਈਟ ਵੀ ਵਧ ਗਈ, ਮੈਂ ਸਟਰੋਂਗ ਵੀ ਹੋ ਗਿਆ।
ਅੱਛਾ, ਸਟਰੋਂਗ ਵੀ। ਕਿੰਨਾ ਚਿਰ ਹੋ ਗਿਆ ਬੇਟਾ ਲਏ ਨੂੰ ਉਹ?
ਦੋ ਮਹੀਨੇ ਹੋ ਗਏ।
ਅੱਛਾ, ਦੋ ਮਹੀਨੇ ਤਾਂ ਇਸ ਬੱਚੇ ਨੇ ਵੀ ਲਿਆ। ਦੋਸਤੋ, ਇਹਦਾ ਇੱਕ ਇਹ ਫਾਇਦਾ ਹੈ ਕਿ ਇਹਨੂੰ ਦੋ ਸਾਲ ਤੋਂ ਲੈ ਕੇ ਸੌ ਸਾਲ ਦਾ ਕੋਈ ਵੀ ਲੈ ਸਕਦਾ। ਕੋਈ ਮਤਲਬ ਇਹ ਬੰਦਿਸ਼ ਨਹੀਂ ਹੈਗੀ ਵੀ ਯਾਰ ਮੈਂ ਬਜ਼ੁਰਗ ਹੋ ਗਿਆ ਜਾਂ ਮੇਰੀ ਉਮਰ ਜ਼ਿਆਦਾ ਹੋ ਗਈ, ਹੁਣ weight ਨਹੀਂ। ਅਗਰ weight ਨਹੀਂ ਘਟਦਾ, ਅਗਲੇ ਨੂੰ ਫਾਇਦਾ ਨਹੀਂ ਹੁੰਦਾ ਫਿਰ?
ਵੀਰ ਜੀ, ਥਰਡ ਡੇ ਤੋਂ ਅਸੀਂ ਫਿਰ ਪੈਸੇ ਵਾਪਸ ਕਰਦੇ ਹਾਂ, ਥਰਡ ਡੇ ਤੱਕ ਜੇ।
ਤੀਜੇ ਦਿਨ ਤੋਂ।
ਹਾਂਜੀ।
ਅੱਛਾ ਭੈਣ ਜੀ, ਜਿਵੇਂ ਆਪਾਂ ਹੁਣ ਲੈਨੇ ਆ, ਮੰਨ ਲਓ ਅਗਲਾ ਕਈ ਵਾਰੀ ਅਗਲੇ ਦਾ ਸਵਾਲ ਹੁੰਦਾ ਵੀ ਯਾਰ ਜਿੰਨੇ ਦਿਨ ਖਾਵਾਂਗੇ ਉਹਨਾਂ ਦਿਨ ਪਤਲੇ ਆ, ਫਿਰ ਮੋਟੇ ਹੋ ਜਾਂਗੇ।
ਨਹੀਂ ਵੀਰ ਜੀ, ਇਹੀ ਜਿਹੀ ਕੋਈ ਗੱਲ ਨਹੀਂ।
ਮਤਲਬ ਨੈਚੁਰਲੀ ਤਰੀਕੇ ਨਾਲ ਹੀ?
ਹਾਂਜੀ, ਨੈਚੁਰਲ ਤਰੀਕੇ ਨਾਲ ਵੀਰ ਜੀ। ਬਸ ਇਹੀ ਹੈ, ਜਦੋਂ weight ਘਟਾ ਲੈਂਦੇ ਹਾਂ ਤਾਂ ਮੇਨਟੇਨ ਕਰਨਾ ਅਸੀਂ ਦੱਸਦੇ ਹਾਂ ਅਤੇ ਬਾਕੀ ਅਗਲੇ ਨੇ ਕਰਨਾ ਹੁੰਦਾ।
ਹਾਂਜੀ, ਕਰਨਾ ਹੁੰਦਾ, ਹਾਂ।
weight ਨਹੀਂ ਜੀ ਵੱਧਦਾ ਇੱਕਣ। ਹਾਂਜੀ
ਠੀਕ ਹੈ ਜੀ, ਠੀਕ ਹੈ। ਆ ਤੁਸੀਂ ਕੀ ਲਿਆ ਸੀ ਜੀ?
ਮੇਰੇ ਮਦਰ ਨੇ ਲਿਆ ਸੀ ਨਿਊਟ੍ਰੀਸ਼ਨ ਜੀ ਅਤੇ ਉਹਨਾਂ ਨੇ ਦੋ ਮੰਥ ਦੇ ਵਿੱਚ ਚੌਦਾਂ ਕਿੱਲੋ ਵਜਨ ਘਟਾਇਆ ਜੀ।
ਓਕੇ, ਦੋ ਮਹੀਨਿਆਂ ਦੇ ਵਿੱਚ ਚੌਦਾਂ ਕਿਲੋ weight।
ਹਾਂਜੀ।
ਓਕੇ। ਅੱਛਾ, ਕੋਈ ਨੁਕਸਾਨ ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ?
ਨਹੀਂ, ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਹੈਗਾ, ਉਲਟਾ ਸਾਨੂੰ ਫਾਇਦੇ ਹੀ ਹੋਏ ਨੇ।
ਅੱਛਾ,
ਉਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀਗੀ, ਉਹਨਾਂ ਦੇ ਗੋਡਿਆਂ 'ਚ ਦਰਦ ਸੀਗਾ, ਠੀਕ ਆ ਜੀ, ਸਾਰਾ ਹਟਿਆ।
ਓਕੇ ਓਕੇ,
ਫੈਟੀ ਲੀਵਰ ਸੀਗਾ, ਉਹਦੇ ਵਿੱਚ ਵੀ ਇੰਪਰੂਵਮੈਂਟ ਮਿਲੀ ਆ ਸਾਨੂੰ।
ਹਾਂ, ਅੱਛਾ, ਉਹ ਵੀ ਠੀਕ ਹੋਇਆ।
ਹਾਂਜੀ।
ਮਤਲਬ ਕੁੱਲ ਮਿਲਾ ਕੇ ਨੁਕਸਾਨ ਨਹੀਂ ਹੁੰਦੇ, ਉਹਦੇ ਉਲਟ ਵੀ ਫਾਇਦੇ ਹੁੰਦੇ ਨੇ।
ਫਾਇਦੇ ਹੀ ਹੁੰਦੇ ਨੇ ਸਰ।
ਓਕੇ, ਤੁਸੀਂ ਕੀ ਲਿਆ ਸੀਗਾ ਜੀ?
ਮੈਂ ਵੇਟ ਗੇਨਰ ਲੈਤਾ ਸੀਗਾ ਜੀ।
ਅੱਛਾ, weight gainer ਕਿੰਨੇ ਫਾਇਦਾ ਕੀਤਾ ਉਹਨੇ, ਕਿੰਨੇ ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲਿਆ?
ਮੈਂ ਇੱਕ ਮਹੀਨੇ 'ਚ ਪੰਜ ਕਿਲੋ weight gain ਕੀਤਾ ਸੀਗਾ ਜੀ।
ਅੱਛਾ,
ਕੋਈ ਸਾਈਡ ਇਫੈਕਟ ਨਹੀਂ ਹੋਇਆ ਹੈਗਾ, ਸਰੀਰ ਚੁਸਤੀ ਫੁਰਤੀ ਰਹੀ ਹੈ ਜੀ ਐਨ।
ਹਾਂਜੀ, ਅੱਛਾ।
ਹਾਂਜੀ।
ਤੇ ਮਤਲਬ ਐਂ ਜਿਹਦੇ ਨਹੀਂ ਵੀ ਖਾ ਅੱਜ ਖਾ ਲਿਆ ਆਪਾਂ ਨੇ, ਇੱਕ ਮਹੀਨਾ ਖਾਤਾ ਖਾ ਲਿਆ ਛੱਡਤਾ, ਫਿਰ weight ਤੁਹਾਡਾ ਲੋਸ ਹੋਇਆ ਹੋਵੇ, ਲੂਜ਼ ਹੋਇਆ ਹੋਵੇ?
ਨਹੀਂ ਜੀ, ਐਸੀ ਕੋਈ ਪ੍ਰੋਬਲਮ ਨਹੀਂ, ਉੱਥੇ ਹੀ ਖੜ੍ਹਾ ਜੀ weight।
ਕਿੰਨੇ ਚਿਰ ਹੋ ਗਿਆ ਤੁਹਾਨੂੰ ਲੈਣ ਨੂੰ?
ਮੈਨੂੰ ਤਿੰਨ ਮਹੀਨੇ ਹੋ ਗਏ ਜੀ ਛੱਡ, ਤਿੰਨ ਮਹੀਨੇ ਹੋ ਗਏ ਲੈਤੇ ਨੂੰ, ਛੱਡੇ ਨੂੰ ਇੱਕ ਮਹੀਨਾ ਹੋ ਗਿਆ।
ਅੱਛਾ, ਤਿੰਨ ਇੱਕ ਮਹੀਨਾ ਹੋ ਗਿਆ ਛੱਡੇ ਨੂੰ। ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋ ਚੁੱਕਿਆ?
ਵੀਰ ਜੀ, ਗਿਣਤੀ ਹੋਈ ਨਹੀਂ, ਅਣਗਿਣਤ ਲੋਕਾਂ ਨੂੰ ਕਰਿਆ, ਬਹੁਤ ਨੂੰ ਅਸੀਂ ਠੀਕ ਕਰਿਆ ਜੀ।
ਅੱਛਾ ਦੋਸਤੋ, ਜ਼ਿਆਦਾਤਰ ਇਹ ਹੁੰਦਾ ਵੀ ਭੈਣ ਜੀ ਹੋਰੀ ਨਾ ਕਾਲ ਅਟੈਂਡ ਕਰਦੇ ਨੇ, ਬਟ ਕਈ ਵਾਰੀ ਕੀ ਹੁੰਦਾ ਕਿ ਜ਼ਿਆਦਾ ਕਾਲਾਂ ਹੋਣ ਕਰਕੇ ਕਾਲ ਅਟੈਂਡ ਨਹੀਂ ਹੁੰਦੀ। ਤੁਸੀਂ ਆਪਣਾ weight ਤੇ ਇੱਕ ਇੱਕ ਆਪਣੀ ਹਾਈਟ ਉਹ ਤੁਸੀਂ ਭੈਣ ਹੋਰਾਂ ਨੂੰ ਪਾ ਦਿਓ, WhatsApp ਪਾ ਦਿਓ, ਇਹ ਆਪਣੇ ਆਪ ਤੁਹਾਨੂੰ ਰਿਪਲਾਈ ਦੇ ਦੇਣਗੇ।
ਹਾਈਟ ਵੀਰ ਜੀ।
ਤੇ ਬਾਕੀ ਜਿਹੜੀ ਜਿੰਨੀ ਵੀ ਗੱਲਬਾਤ ਹੈ, ਬਾਕੀ ਤੁਸੀਂ ਕਾਲ ਕਰਕੇ ਜਾਂ WhatsApp ਤੇ ਇਹ ਤੁਹਾਨੂੰ ਸਾਰੀ ਵਾਰਤਾਲਾਪ ਕਰ ਲੈਣਗੇ। ਅੱਛਾ ਭੈਣ ਜੀ, ਹੋਰ ਕਿਹੜੀ ਕਿਹੜੀ ਚੀਜ਼ ਜਿਹੜੀ ਆਪਾਂ ਮਤਲਬ ਦਵਾਈ ਕਿਸ ਕਿਸ ਚੀਜ਼ ਦੀ ਤੁਹਾਡੇ ਕੋਲੋਂ ਮਿਲਦੀ ਆ?
ਹਾਂਜੀ ਵੀਰ ਜੀ, ਆਪਾਂ ਸਕਿਨ ਬੂਸਟਰ ਦਿੰਦੇ ਹਾਂ, ਜਿਹੜੇ ਕਿ ਬਲੀਮਿਸ਼ ਹੋ ਜਾਂਦੇ ਨੇ ਲੇਡੀਜ਼ ਨੂੰ ਨਾ, ਜਾਂ ਫਿਰ ਕੋਈ ਟੈਨ ਹੋ ਜਾਂਦਾ ਧੁੱਪ ਨਾਲ, ਜਾਂ ਸਕਿਨ ਦੀ ਕੋਈ ਵੀ ਪ੍ਰੋਬਲਮ ਹੈ, ਉਹ ਸਕਿਨ ਬੂਸਟਰ ਨਾਲ ਠੀਕ ਹੁੰਦੀ ਹੈ, ਇੰਟਰਨਲ ਪ੍ਰੋਬਲਮ ਠੀਕ ਹੁੰਦੀ ਹੈ ਉਹਦੇ ਨਾਲ।
ਓਕੇ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਕਈ ਲੋਕਾਂ ਨੂੰ ਚਾਹ ਦੀ ਬਹੁਤ ਜ਼ਿਆਦਾ ਨੀਡ ਹੁੰਦੀ ਆ, ਸਾਨੂੰ ਕਾਲ ਆਉਂਦੀ ਹੈ ਕਿ ਵੀ ਅਸੀਂ ਚਾਹ ਨਹੀਂ ਛ- ਛੱਡ ਸਕਦੇ।
ਚੱਲ ਠੀਕ ਹੈ ਜੀ, ਹਾਂਜੀ ਹਾਂਜੀ।
ਹਾਂਜੀ, ਤਾਂ ਸਾਡੇ ਕੋਲ ਚਾਹ ਦੀ ਜਗ੍ਹਾ 'ਤੇ ਕੌਫੀ ਆ, ਤਾਂ ਉਹ ਵੀ ਆਪਾਂ weight loss ਦੇ ਵਿੱਚ ਯੂਜ਼ ਕਰਦੇ ਹਾਂ।
ਓਕੇ, weight loss ਹੁੰਦਾ ਉਹਦੇ ਨਾਲ ਵੀ।
ਹਾਂਜੀ, weight loss ਦੇ ਪ੍ਰੋਡਕਟ ਦੇ ਨਾਲ ਹੀ ਚੱਲਦਾ ਆਪਣਾ ਪ੍ਰੋਸੈਸ ਉਹਦਾ।
okay ਓਕੇ,
ਤਾਂ ਜਿਨ੍ਹਾਂ ਨੂੰ ਚਾਹ ਦੀ ਜ਼ਿਆਦਾ ਨੀਡ ਆ ਤਾਂ ਕੌਫੀ ਵੀ ਲੈ ਸਕਦੇ ਨੇ ਸਾਡੇ ਤੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ, ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ, ਭੈਣ ਹੋਰਾਂ ਦਾ ਕਲੱਬ ਹੈ ਪੂਰਾ, ਇਹਨਾਂ ਦੇ ਨਾਲ ਕੰਟੈਕਟ ਕਰਕੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਦਵਾਈ ਹੈ ਜਿਹੜੀ ਉਹ ਲੈ ਸਕਦੇ ਹੋ, ਕੋਈ ਵੀ ਡਾਈਟ ਲੈ ਸਕਦੇ ਹੋ। ਬਾਕੀ ਇਹਨਾਂ ਦੇ ਡਾਈਟ ਪਲਾਨ ਪਲਾਨ ਵੀ ਨੇ, ਤੁਹਾਨੂੰ ਪੂਰਾ ਜਿਹੜਾ ਦਵਾਈ ਛੱਡਣ ਤੋਂ ਜਾਂ ਇਹਨਾਂ ਦੀ ਕਿੱਟ ਛੱਡਣ ਤੋਂ ਬਾਅਦ ਵੀ ਪੂਰੇ ਜਿਹੜਾ ਡਾਈਟ ਪਲਾਨ ਉਹ ਦਿੱਤੇ ਜਾਣਗੇ।